ਦਾ ਜਿਹੜਾ ਦਾਣੇ ਕਣਕ ਦੇ ਰਹੀ ਸਰਕਾਰ, ਜਿਹਨੂੰ ਇਹਨਾਂ ਨੇ ਵੋਟਾਂ ਪਾ ਕੇ ਕਾਮਯਾਬ ਕੀਤਾ, ਇਹ ਵੇਖੋ ਦੂਜੀਆਂ ਸਰਕਾਰਾਂ ਨੇ ਵੀ ਇਹੋ ਜਿਹੇ ਨਹੀਂ ਕੰਮ ਕੀਤੇ ਜਿਨ੍ਹਾਂ ਨੇ ਇਹ ਕੰਮ ਕਰ ਰਹੇ ਨੇ।
ਇਹ ਤਿੰਨ ਸੌ ਨੜਿਨਵੇਂ ਵਾਲੇ ਆ, ਉਹ ਆਂਦੇ ਜਿੱਥੇ ਮਰਜ਼ੀ ਭੱਜ ਲਓ, ਅਸੀਂ ਪੈਸੇ ਦੇ ਕੇ ਡਿਪੂ ਲਏ ਨੇ, ਜਿੱਥੇ ਤੁਸੀਂ ਜਾਣਾ ਜਾਓ, ਜਾ ਕੇ ਜੋ ਮਰਜ਼ੀ ਕਰ ਲਓ।
ਜ਼ਿਲ੍ਹਾ ਗੁਰਦਾਸਪੁਰ ਦੇ ਕਸਬਾ ਕਲਾਨੌਰ ਦੇ ਵਿੱਚ ਗਰੀਬਾਂ ਨੂੰ ਮਿਲਣ ਵਾਲੀ ਸਰਕਾਰੀ ਕਣਕ ਨੂੰ ਲੈ ਕੇ ਲੋਕਾਂ ਦੇ ਵੱਲੋਂ ਅੱਜ ਸਰਕਾਰ ਦੇ ਖਿਲਾਫ ਜੰਮ ਕੇ ਨਾਅਰੇਬਾਜ਼ੀ ਕੀਤੀ ਗਈ। ਦਰਅਸਲ ਕਲਾਨੌਰ ਦੀ ਦਾਣਾ ਮੰਡੀ ਦੇ ਵਿੱਚ ਡਿਪੂ ਹੋਲਡਰ ਦੇ ਵੱਲੋਂ ਗਰੀਬਾਂ ਨੂੰ ਵੰਡਣ ਦੇ ਲਈ ਕਣਕ ਲਿਆਂਦੀ ਗਈ ਸੀ, ਪਰ ਜਦੋਂ ਲੋਕਾਂ ਨੇ ਉਹ ਕਣਕ ਵੇਖੀ ਤਾਂ ਕਣਕ ਬਹੁਤ ਜ਼ਿਆਦਾ ਖਰਾਬ ਹੋਈ ਪਈ ਸੀ ਅਤੇ ਉਹ ਖਾਣਯੋਗ ਨਹੀਂ ਸੀ, ਜਿਸ ਦੇ ਚਲਦਿਆਂ ਲੋਕਾਂ ਦੇ ਵੱਲੋਂ ਉਸ ਕਣਕ ਨੂੰ ਲੈਣ ਤੋਂ ਇਨਕਾਰ ਕਰ ਦਿੱਤਾ ਗਿਆ ਅਤੇ ਲੋਕਾਂ ਦੇ ਵੱਲੋਂ ਫੂਡ ਸਪਲਾਈ ਅਫਸਰ, ਡਿਪੂ ਹੋਲਡਰ ਅਤੇ ਪੰਜਾਬ ਦੇ ਖਿਲਾਫ ਜੰਮ ਕੇ ਨਾਅਰੇਬਾਜ਼ੀ ਕੀਤੀ ਗਈ। ਇਸ ਮੌਕੇ ਤੇ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਲੋਕਾਂ ਨੇ ਕਿਹਾ ਕਿ ਸਰਕਾਰਾਂ ਵੱਲੋਂ ਜਾਣਬੁੱਝ ਕੇ ਲੋਕਾਂ ਨੂੰ ਪਰੇਸ਼ਾਨ ਕੀਤਾ ਜਾ ਰਿਹਾ ਹੈ ਅਤੇ ਜੇਕਰ ਸਰਕਾਰ ਨੇ ਜਲਦ ਤੋਂ ਜਲਦ ਇਹ ਕਣਕ ਵਾਪਸ ਕਰਕੇ ਸਾਫ਼ ਸੁਥਰੀ ਕਣਕ ਉਹਨਾਂ ਦੇ ਲਈ ਨਾ ਭੇਜੀ ਤਾਂ ਸਰਕਾਰ ਦੇ ਖਿਲਾਫ ਵੱਡਾ ਸੰਘਰਸ਼ ਵਿੱਢਿਆ ਜਾਵੇਗਾ।
ਵਾਹਿਗੁਰੂ ਜੀ ਵਾਹਿਗੁਰੂ ਜੀ ਕੀ ਫਤਿਹ। ਮੈਂ ਮਸਲਾ ਜੀ ਇਹ ਆਪਣਾ ਜਿਹੜੀ ਕਣਕ ਆ ਗਰੀਬਾਂ ਦੀ, ਗਰੀਬਾਂ ਦੀ ਜਿਹੜੀ ਕਣਕ ਹੈ, ਤੇ ਆਹ ਵੇਖ ਲਓ ਗਰੀਬਾਂ ਦਾ ਜਿਹੜਾ ਦਾਣੇ ਕਣਕ ਦੇ ਰਹੀ ਸਰਕਾਰ, ਜਿਹਨੂੰ ਇਹਨਾਂ ਨੇ ਵੋਟਾਂ ਪਾ ਕੇ ਕਾਮਯਾਬ ਕੀਤਾ, ਇਹ ਵੇਖੋ ਦੂਜੀਆਂ ਸਰਕਾਰਾਂ ਨੇ ਵੀ ਇਹੋ ਜਿਹੇ ਨਹੀਂ ਕੰਮ ਕੀਤੇ ਜਿਨ੍ਹਾਂ ਨੇ ਇਹ ਕੰਮ ਕਰ ਰਹੇ ਨੇ। ਵੇ ਸੁਸਰੀ ਦੇ ਕਈ ਆ ਨਿਰੀ ਮਿੱਟੀ, ਇਹਨਾਂ ਨੂੰ ਸੂਰ ਵੀ ਨਹੀਂ ਖਾਂਦੇ, ਕੋਈ ਜਾਨਵਰ ਵੀ ਨਹੀਂ ਖਾਂਦਾ, ਡੰਗਰ ਨਹੀਂ ਖਾਂਦੇ। ਜੇ ਇਹ ਇਹ ਲੋਕ ਤਾਂ ਅਸੀਂ ਚੰਗੇ ਭਲੇ ਗੁਰੂ ਗੁਰੂ ਮਹਾਰਾਜ ਦੇ ਸਿੰਘ ਆ, ਚੜ੍ਹਦੀ ਕਲਾ ਚ ਆ, ਇਹੋ ਜਿਹੀਆਂ ਚੀਜ਼ਾਂ ਖਾਣਗੇ? ਅਸੀਂ ਨਹੀਂ ਖਾਂਦੇ, ਦੂਜੇ ਕਿਸ ਤਰ੍ਹਾਂ ਖਾਣਗੇ ਗਰੀਬ? ਆਵੇ ਸੁਸਰੀ ਤੁਰੀ ਫਿਰਦੀ, ਮਾੜਾ ਅੰਨ ਦੇਣ ਦੇ ਨੇ। ਅਸੀਂ ਇਹ ਨਾਨੇ ਬੇਨਤੀ ਕਰਨੇ ਆ ਵੀ ਜੇ ਤੁਸੀਂ ਦੇਣਾ ਕੋਈ ਚੰਗੀ ਚੀਜ਼ ਦਿਓ, ਵੋਟਾਂ ਵਾਸਤੇ ਤੇ ਤੁਸੀਂ ਆਉਣਾ ਹੀ ਆ, ਹੁਣ ਸਮਾਂ ਆ ਗਿਆ
ਵੋਟਾਂ ਦਾ ਆਪਾਂ ਨਾ ਇਹਨਾਂ ਦਾ ਕੀ ਲੈਣਾ ਵਾ, ਕੋਈ ਗੱਲ ਨਹੀਂ, ਇਹਨਾਂ ਨੂੰ ਵੋਟਾਂ ਨਾਲ ਥੋੜਾ ਮਤਲਬ ਸਾਨੂੰ ਤੇ ਇਹਨਾਂ ਨਾਲ।
ਤੇ ਇਹ ਇਹਨਾਂ ਨੂੰ ਆਪ ਚਾਹੀਦਾ ਨਾ, ਪਰ ਜਿਹੜਾ ਸਾਡੇ ਕੰਮ ਕਰਨ, ਜਿਹੜੇ ਅਸਲੀ ਕੰਮਾਂ ਵਾਸਤੇ ਜਿਹੜੇ ਬੰਦੇ ਆ ਚੁਣੇ ਨੇ, ਉਹਨਾਂ ਨੂੰ ਇਹਨਾਂ ਨੇ ਅੱਗੇ ਨਹੀਂ ਲਾਇਆ ਤੇ ਜਿਹੜੇ ਦੂਜੇ ਬੰਦੇ ਨੇ ਉਹਨਾਂ ਨੂੰ ਅੱਗੇ ਲਾਤਾ, ਜਿਨ੍ਹਾਂ ਨੇ ਇਹਨਾਂ ਕੰਮ ਬਾਰੇ ਕੀਤੇ। ਅਸੀਂ ਇਸ ਕਰਕੇ ਚਾਹੁੰਦੇ ਹਾਂ ਸੱਚ ਦੀ ਕਮਾਈ ਹੋਏ, ਸੱਚ ਦੀ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਹੋਵੇ, ਪਰ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਹੋ ਨਹੀਂ ਰਿਹਾ। ਇਹ ਤੇ ਗੰਦ ਹੋ ਦੇ ਰਹੇ ਨੇ, ਸਾਰਿਆਂ ਨੂੰ ਦੇ ਰਹੇ ਨੇ। ਇਹ ਇਨਸਾਨ ਨੇ, ਕੋਈ ਬੰਦੇ ਨੇ, ਕੋਈ ਇਸਤਰੀਆਂ ਪੁਰਖ ਨੇ, ਚੰਗੇ ਇਨਸਾਨ ਨੇ। ਇਹਨਾਂ ਨਾਲ ਜੀਵਨ ਜਿਹੜਾ ਖਰਾਬ ਨਾ ਕਰੋ, ਚੰਗੀ ਕਣਕ ਦਿਓ। ਅਸੀਂ ਮਤਲਬ ਬੋਲਣਾ ਨਹੀਂ ਚਾਹੁੰਦੇ। ਇਹ ਸਾਨੂੰ ਸਾਰੀ ਮਤਲਬ ਇਹ ਵੇਖ ਕੇ ਰੋਣ ਆਉਂਦਾ ਜਿਹੜੀ ਆ ਸਾਨੂੰ ਕਣਕ ਦਿੱਤੀ ਆ। ਤੇ ਇਸ ਕਰਕੇ ਅਸੀਂ ਇਹ ਨਹੀਂ ਚਾਹੁੰਦੇ ਭਈ ਅਮਨ ਭੰਗ ਹੋਏ, ਅਸੀਂ ਅਮਨ ਚਾਹੁੰਦੇ ਹਾਂ, ਅਮਨ ਦੇ ਚਾਹਵਾਨ ਆ, ਪਰ ਇਹ ਇਹੋ ਜਿਹੇ ਕੰਮ ਕਰਨ ਦੇ ਆ ਸਰਕਾਰ, ਇਹਨਾਂ ਨੂੰ ਆਪ ਸੋਚਣਾ ਚਾਹੀਦਾ ਭਈ ਇਹ ਚੰਗੇ ਕੰਮ ਕਰੀਏ, ਚੰਗਾ ਲੋਕਾਂ ਨੂੰ ਜਿਕੋ ਅੱਗੇ ਬੱਤੀ ਜਿਹੜੀ ਆ ਮਤਲਬ ਜ਼ੀਰੋ ਕੀਤੀ ਆ, ਇਸ ਤਰ੍ਹਾਂ ਦੇ ਕੰਮ ਚੰਗੇ ਚੰਗੇ ਕਰਨ ਤੇ ਸਾਰੀ ਦੁਨੀਆ ਜਿਹੜੀ ਹੈ ਇਹ ਨਾਲ ਹੈ। ਤੇ ਜੇ ਇਹੋ ਜਿਹੇ ਕੰਮ ਕੀਤੇ ਤੇ ਫਿਰ ਦੁਨੀਆ ਨੇ ਟੁੱਟ ਜਾਣਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੇਨਤੀ ਇਸ ਤਰ੍ਹਾਂ ਵਾ ਕਿ ਕਾਫੀ ਦਿਨਾਂ ਤੋਂ ਜਿਹੜਾ ਵਾ ਇੱਥੇ ਕਲਾਨੌਰ ਦੇ ਵਿੱਚ ਇੰਸਪੈਕਟਰ ਵੱਲੋਂ ਤੇ ਡੀਪੂ ਹੋਲਡਰਾਂ ਵੱਲੋਂ ਜਿਹੜਾ, ਜਾਂ ਤੇ ਮੈਨੂੰ ਨਹੀਂ ਪਤਾ ਕਿ ਇਹਦੇ ਵਿੱਚ ਸਰਕਾਰ ਜਿਹੜੀ ਉਹ ਭਾਗੀਦਾਰ ਆ, ਸਰਕਾਰ ਦੇ ਜਿਹੜੇ ਨੁਮਾਇੰਦੇ ਆ ਉਹ ਭਾਗੀਦਾਰ ਆ, ਕਿਉਂਕਿ ਅਸੀਂ ਸੁਚੇਤ ਕਰਨ ਮਾਰਿਆ। ਇੱਕ ਦਿਨ ਬਾਬਾ ਬੰਦਾ ਸਿੰਘ ਬਹਾਦਰ ਵਿਖੇ ਜਿਹੜਾ ਪ੍ਰੋਗਰਾਮ ਕੀਤਾ, ਉੱਥੇ ਆਮ ਪਾਰਟੀ ਦਾ ਇੱਕ ਨੁਮਾਇੰਦਾ ਆਇਆ ਔਰ ਜਿਹੜੇ ਉਹ ਸਾਨੂੰ ਭਰੋਸੇ ਦੇ ਕੇ ਗਿਆ, ਉਹ ਆਂਦਾ ਵੀ ਸੋਮਵਾਰ ਤੱਕ ਜਿਹੜਾ ਵਾ ਜਿਨ੍ਹਾਂ ਦਾ ਪੁਰਾਣਾ ਬਕਾਇਆ ਵਾ ਸਾਰਾ ਆ ਜਾਏਗਾ। ਮੈਂ ਬੇਨਤੀ ਕਰਨੀ ਚਾਹੁੰਦਾ ਵੀ ਆਹ ਪੁਰਾਣਾ ਬਕਾਇਆ ਆਇਆ ਜੇ, ਇਹ ਬਾਰ੍ਹਵੇਂ ਮਹੀਨੇ ਦੀਆਂ ਪਰਚੀਆਂ ਕੱਟੀਆਂ ਨੇ, ਉਸ ਤੋਂ ਬਾਅਦ ਤੀਸਰੇ ਮਹੀਨੇ ਦੇ ਵਿੱਚ ਵੀ ਪਰਚੀਆਂ ਕੱਟੀਆਂ ਗਈਆਂ ਨੇ, ਇਹ ਪੁਰਾਣੀ ਕਣਕ ਆਈ ਆ। ਹੁਣ ਪੁਰਾਣੀ ਕਣਕ ਦੀ ਅੱਗੇ ਬਾਬਾ ਜੀ ਨੇ ਇਹਦੇ ਬਾਰੇ ਦੱਸਿਆ, ਇੰਨੀ ਕੁ ਗੰਦੀ ਕਣਕ ਆ ਵੀ ਮੈਂ ਕਹਿੰਦਾ ਵਾਂ ਵੀ ਉਹ ਕਣਕ ਦੇ ਵਿੱਚ ਜੇ ਜਾਨਵਰਾਂ ਦੇ ਅੱਗੇ ਸੁੱਟਦੀ ਤਾਂ ਉਹ ਵੀ ਸੁੰਘ ਕੇ ਛੱਡ ਦਿੰਦਾ ਵਾ।
ਆਹ ਕਣਕ ਜੀ।
ਇਹ ਸਰਕਾਰਾਂ ਕਰ ਕੀ ਰਹੀਆਂ ਨੇ? ਇਹ ਲੋਕਾਂ ਨੂੰ ਬੇਵਕੂਫ ਕਿਉਂ ਬਣਾ ਰਹੇ ਨੇ? ਵੇਖੋ, ਜੇ ਇੱਕ ਹੋਰ ਵੀ ਮਸਲਾ ਵਾ ਕਿ ਉਸ ਦਿਨ ਇਹਨਾਂ ਨੇ ਆਖਿਆ ਸੀ ਕਿ ਜਿਹੜੇ ਡੀਪੂ ਹੋਲਡਰ ਨੇ ਉਹ ਸੋਮਵਾਰ ਤੱਕ ਜਿਹੜੀ ਬਕਾਇਆ ਕਣਕ ਹੈ ਇਹਨਾਂ ਨੂੰ ਦੇ ਦੇਣਗੇ, ਨਹੀਂ ਤਾਂ ਉਹਨਾਂ ਦੇ ਪਰਚੇ ਹੋਣਗੇ। ਉਹ ਕਿੱਧਰ ਗਏ ਨੇ ਬਾਈ ਪਰਚੇ? ਕਿੱਧਰ ਗਈਆਂ ਉਹ ਸਰਕਾਰਾਂ? ਕਿੱਧਰ ਗਏ ਉਹ ਨੁਮਾਇੰਦੇ?
ਆਏ ਨਹੀਂ ਉਧਰ, ਮੁੜ ਕੇ ਆਏ ਨਹੀਂ।
ਫਿਰ ਜਦੋਂ ਉਹਨਾਂ ਦੇ ਕੋਲ ਲੋਕ ਜਾਂਦੇ ਨੇ, ਅੱਗੋਂ ਡੀਪੂ ਹੋਲਡਰ ਪਤਾ ਕੀ ਕਹਿ ਰਹੇ ਨੇ? ਜਾਓ ਜਾ ਕੇ ਭੰਗੂ ਤੋਂ ਕਣਕ ਲੈ ਲਓ, ਜਾਓ ਜਾਣ ਕੇ ਫਲਾਣੇ ਤੋਂ ਕਣਕ ਲੈ ਲਓ। ਭਾਈ ਜੇ ਭੰਗੂ ਤੋਂ ਕਣਕ ਲੈਣੀ ਆ ਨਾ, ਤੇ ਜੇ ਤੇ ਤੁਸੀਂ ਘਰੋਂ ਦਿੰਦੇ ਹੋ ਤੇ ਫਿਰ ਭੰਗੂ ਵੀ ਦੇ ਦੇਗਾ, ਤੇ ਜੇ ਤੁਹਾਨੂੰ ਸੇਵਾ ਦਿੱਤੀ ਆ, ਠੀਕ ਆ, ਤੁਸੀਂ ਨਹੀਂ ਕਰ ਸਕਦੇ, ਹੱਥ ਖੜੇ ਕਰ ਦਿਓ। ਇੱਥੇ ਬੜੇ ਇਮਾਨਦਾਰ ਲੋਕ ਨੇ ਕਲਾਨੌਰ ਦੇ ਵਿੱਚ। ਸਭ ਤੋਂ ਵੱਡਾ ਗੰਦ ਸਾਡੇ ਕਲਾਨੌਰ ਦੇ ਵਿੱਚ ਆ, ਇੱਥੇ ਕੋਈ ਸਿਸਟਮ ਹੀ ਨਹੀਂਗਾ। ਵੇਖੋ, ਇੱਕ ਇੱਕ ਡੀਪੂ ਦੇ ਹੋਲਡਰ ਦੇ ਕੋਲ, ਕਿਸੇ ਦੇ ਕੋਲ ਅੱਠ ਅੱਠ ਡੀਪੂ ਨੇ, ਪਿੰਡਾਂ ਦੀਆਂ ਸਪਲਾਈਆਂ ਇਹਨਾਂ ਨੇ ਆਪਣੇ ਨਾਲ ਜੋੜੀਆਂ ਨੇ। ਫਿਰ ਜੇ ਕਲਾਨੌਰ ਦਾ ਲੈ ਲਈਏ, ਕੋਈ ਡੀਪੂ ਹੋਲਡਰ ਹੋਲਡਰ ਆ, ਉਹਦੇ ਕੋਲ ਤਿੰਨ ਸੌ ਤੇ ਨੜਿਨਵੇਂ ਕਾਰਡ ਆ, ਇੱਕ ਕੋ ਦੋ ਸੌ ਛਪੰਜਾ ਕਾਰਡ ਆ, ਇੱਕ ਕੋ ਇੱਕ ਸੌ ਪੰਜੀ ਕਾਰਡ ਆ। ਦੱਸੋ ਇਹ ਕੀ ਹੋਣ ਡਿਆ? ਔਰ ਜਿਹੜੇ ਤਿੰਨ ਸੌ ਨੜਿਨਵੇਂ ਵਾਲੇ ਆ, ਉਹ ਆਂਦੇ ਜਿੱਥੇ ਮਰਜ਼ੀ ਭੱਜ ਲਓ, ਅਸੀਂ ਪੈਸੇ ਦੇ ਕੇ ਡੀਪੂ ਲਏ ਨੇ, ਜਿੱਥੇ ਤੁਸੀਂ ਜਾਣਾ ਜਾਓ, ਜਾ ਕੇ ਜੋ ਮਰਜ਼ੀ ਕਰ ਲਓ। ਆਹ ਹਾਲਤ ਇੱਥੇ ਚੱਲਣ ਡਈ ਆ। ਮੈਂ ਇਹ ਜਿਹੜੇ ਨੁਮਾਇੰਦੇ ਆ ਆਮ ਆਦਮੀ ਪਾਰਟੀ ਦੇ, ਕਿਉਂਕਿ ਪਹਿਲਾਂ ਵੀ ਸਰਕਾਰਾਂ ਨੇ ਇਸੇ ਤਰ੍ਹਾਂ ਹੀ ਕੀਤਾ। ਇਹ ਕੋਈ ਉਹਨਾਂ ਨੇ ਵੀ ਜੋ ਲੋਕਾਂ ਨੂੰ ਗੁੱਲ ਖਿਲਾਏ ਆ, ਲੋਕਾਂ ਨੇ ਉਮੀਦਾਂ ਕੀਤੀਆਂ ਇਹ ਸਰਕਾਰ ਨੂੰ ਲੈਣ ਦਾ। ਪਰ ਮੈਂ ਕਹਿੰਦਾ ਜਿੰਨਾ ਸਿਸਟਮ ਇਸ ਲੈਵਲ ਤੇ ਇੱਕ ਇਹਨਾਂ ਨੇ ਕਰ ਦਿੱਤਾ, ਆਨਲਾਈਨ ਸਿਸਟਮ ਕਰ ਦਿੱਤਾ, ਜਿੱਥੋਂ ਜਾ ਕੇ ਮਰਜ਼ੀ ਪਰਚੀ ਕਟਾ ਲਓ। ਆਹ ਮਾਤੜ ਜਾਂਦੇ ਨੇ, ਜੇ ਕਿਸੇ ਡਿਪੂ ਹੋਲਡਰ ਦੇ ਕੋਲ ਜਾਂਦੇ ਨੇ, ਉਹ ਕਹਿੰਦਾ ਮੇਰਾ ਕੋਟਾ ਫੁੱਲ ਹੋ ਗਿਆ। ਦੂਜੇ ਕੋਲ ਜਾਂਦੇ, ਉਹ ਵੀ ਕਹਿੰਦਾ ਮੇਰਾ ਕੋਟਾ ਫੁੱਲ ਹੋ ਗਿਆ। ਉਹ ਜੇ ਉਹਨਾਂ ਦੇ ਕੋਟੇ ਫੁੱਲ ਹੋ ਗਏ, ਆਹ ਜਿਹੜੇ ਲੋਕ ਇਹਨਾਂ ਦਾ ਕੋਟਾ ਕਿੱਧਰ ਜਾਂਦਾ? ਹਾਂਜੀ, ਮੈਂ ਇਹਨਾਂ ਨੂੰ ਇਹ ਮੀਡੀਆ ਦਾ ਮੈਂ ਬੜਾ ਧੰਨਵਾਦ ਕਰਦਾ ਕਿ ਤੁਸੀਂ ਜਦੋਂ ਵੀ ਲੋੜ ਹੁੰਦੀ ਆ ਤੁਸੀਂ ਆਮ ਲੋਕਾਂ ਦੇ ਨਾਲ ਖੜਦੇ ਹੋ। ਇੱਥੇ ਆਮ ਲੋਕਾਂ ਦਾ ਮਸਲਾ ਹੈ, ਕੋਈ ਰਾਜਨੀਤਿਕ ਮਸਲਾ ਨਹੀਂ। ਸਾਨੂੰ ਕਿਸੇ ਨਾਲ ਕੋਈ ਮਤਲਬ ਨਹੀਂਗਾ। ਸਾਨੂੰ ਮਤਲਬ ਹੈ ਵੀ ਜੇ ਸਰਕਾਰਾਂ ਨੇ ਇਹਨਾਂ ਨੂੰ ਭਿਖਾਰੀ ਬਣਾਇਆ, ਆਪ ਬਣ ਗਏ ਵਪਾਰੀ, ਲੋਕ ਬਣਾਤੇ ਭਿਖਾਰੀ, ਤੇ ਜੇ ਭਿਖਾਰੀ ਬਣਾਇਆ ਤੇ ਫਿਰ ਇਹਨਾਂ ਡੀਪੂ ਹੋਲਡਰਾਂ ਦੇ ਕੋਲ ਕਿਉਂ ਜਾ ਕੇ ਸਾਨੂੰ ਹਾਲੜੇ ਹਾੜੇ ਕਢਾਉਣੇ ਪੈਂਦੇ ਆ? ਪਰਚੀ ਕੱਟਣ, ਗੱਡੀ ਖਲਿਆਰਨ, ਇਹੋ ਜਿਹੀ ਗੱਡੀ ਨਾ ਖਲਿਆਰਨ ਜਿੱਦਾਂ ਦਾ ਗੰਦ ਲਿਆਂਦਾ ਵਾ। ਗੱਡੀ ਖਲਿਆਰਨ, ਲਾਗੇ ਪਰਚੀ ਕੱਟੀ ਜਾਵੇ, ਲਾਗੇ ਕਣਕ ਦਿੱਤੀ ਜਾਵੇ, ਕਿਉਂਕਿ ਦਿਹਾੜੀਦਾਰ ਲੋਕ ਨੇ। ਹੁਣ ਜਿਸ ਬੰਦੇ ਨੇ ਨੌ ਵਜੇ ਦਿਹਾੜੀ ਤੇ ਜਾਣਾ ਵਾ, ਜਿਹਨੇ ਛੇ ਸੱਤ ਸੌ ਰੁਪਈਆ ਦੇਣਾ ਵਾ ਇਹਨਾਂ ਨੂੰ, ਪੰਜ ਚਾਰ ਸੌ ਰੁਪਈਆ, ਉਹਨੇ ਸਾਰਾ ਦਿਨ ਇਹਨਾਂ ਨੂੰ ਕੁੱਟ ਕੇ ਵਾਹੁਣਾ ਵਾ। ਪਹਿਲਾਂ ਘਰੋਂ ਲੜ ਕੇ ਜਾਂਦੇ ਨੇ, ਘਰ ਆਟਾ ਨਹੀਂ ਹੁੰਦਾ। ਰਾਤ ਨੂੰ ਆਉਂਦੇ ਨੇ, ਉਹਨਾਂ ਦੇ ਘਰਾਂ 'ਚ ਜਾਂਦੇ ਨੇ ਡੀਪੂ ਹੋਲਡਰਾਂ ਦੇ ਕੋਲ, ਉਹਨਾਂ ਦੀਆਂ ਜਨਾਨੀਆਂ ਵੀ ਗੱਲਾਂ ਕਰਦੀਆਂ ਨੇ ਵੀ ਕੰਜਰੋ ਤੁਹਾਨੂੰ ਕੰਮ ਕੋਈ ਨਹੀਂਗਾ, ਦੱਸੋ ਇਹ ਕੀ ਕਰਨ, ਇਹਨਾਂ ਦੇ ਪੀਪੇ 'ਚ ਆਟਾ ਹੈ ਨਹੀਂਗਾ। ਇਹ ਸਰਕਾਰ ਦੀ ਜਾਨ ਨੂੰ ਰੋਂਦੇ ਨੇ। ਮੇਰੀ ਸਰਕਾਰ ਅੱਗੇ ਬੇਨਤੀ ਆ ਕਿ ਜਾਂ ਤੇ ਆ ਜਿਹੜੇ ਝੂਠੇ ਡਰਾਮੇ ਆ ਇਹ ਬੰਦ ਕਰ ਦਿਓ। ਕਦੇ ਤੇ ਮੈਂ ਇਹਨਾਂ ਦੇ ਮੁੱਖ ਮੰਤਰੀ ਸਾਹਿਬ ਇੰਨੀ ਗੱਲ ਕਹਿੰਦੇ ਨੇ ਕਿ ਮੈਂ ਡੀਪੂ ਹੋਲਡਰਾਂ ਤੇ ਕਾਰਵਾਈ ਕਰਾਂਗਾ, ਮੈਂ ਕੁਛ ਕਰਾਂਗਾ। ਆ ਸਾਰਾ ਪ੍ਰਸ਼ਾਸਨ ਜਿਹੜਾ ਇੱਥੋਂ ਦਾ ਆ ਕਰਨ ਆਪਣਾ ਕਿਰਨ ਕੁਮਾਰ ਜਿਹੜਾ ਇੰਸਪੈਕਟਰ ਆ, ਉਹਦੀ ਪੂਰੀ ਮਿਲੀ ਭੁਗਤ ਆ। ਇੱਥੇ ਦੋ ਤਿੰਨ ਮੁਲਾਜ਼ਮ ਕੱਚੇ ਰੱਖੇ ਨੇ, ਉਹਨਾਂ ਦੀ ਮਿਲੀ ਭੁਗਤ ਆ। ਇਹ ਸਾਰੇ ਰਲ ਮਿਲ ਕੇ ਇਹਨਾਂ ਨੇ ਗਬਨ ਕੀਤਾ ਵਾ ਇੱਥੇ। ਹੁਣ ਏਡਾ ਵੱਡਾ ਗਬਨ ਹੋ ਗਿਆ ਵਾ, ਉਹ ਆਪਣੇ ਭੱਜਣ ਦੇ ਚੱਕਰ 'ਚ ਵੀ ਮੈਂ ਇੱਥੋਂ ਨਿਕਲ ਜਾ। ਮੈਂ ਕਿਰਨ ਕੁਮਾਰ ਇੰਸਪੈਕਟਰ ਸਾਹਿਬ ਨੂੰ ਇਹ ਬੇਨਤੀ ਕਰਨੀ ਚਾਹੁੰਦਾ ਵਾਂ ਕਿ ਤੈਨੂੰ ਇੱਥੇ ਪਾਈ ਪਾਈ ਦਾ ਹਿਸਾਬ ਦੇਣਾ ਪਏਗਾ, ਭਾਵੇਂ ਇਹਨਾਂ ਡੀਪੂ ਹੋਲਡਰਾਂ ਦੇ ਹੱਡਾਂ 'ਚੋਂ ਕੱਢ, ਪੁਰਾਣਾ ਹਿਸਾਬ ਵੀ ਲੈਣਾ ਈ ਓ ਤੇ ਅੱਗੋਂ ਵਧੀਆ ਤਰੀਕੇ ਨਾਲ ਜਾਂ ਤੇ ਸਰਕਾਰ ਐਲਾਨ ਕਰਦੇ ਵੀ ਅਸੀਂ ਨਹੀਂ ਦੇਣਾ ਕਿਸੇ ਨੂੰ ਕੁਛ ਵੀ, ਤੇ ਜੇ ਦੇਣਾ ਵਾ ਉਹਦਾ ਵਧੀਆ ਢੰਗ ਤਰੀਕਾ ਹੋਵੇ। ਗੂੰਗੀ ਤੇ ਬੋਲੀ ਸਰਕਾਰ ਆ, ਇਹਨਾਂ ਦੇ ਕੰਨ ਖੋਲੇ ਜਾਣ, ਇਹਨਾਂ ਤੱਕ ਪਹੁੰਚਾਈ ਜਾਵੇ ਵੀ ਆਣ ਕੇ ਸਾਨੂੰ ਝੂਠੇ ਵਾਅਦੇ ਕਰਨ ਦੀ, ਝੂਠੇ ਧਰਵਾਸੇ ਦੇਣ ਦੀ ਲੋੜ ਨਹੀਂ ਆ। ਇੱਥੇ ਅਸੀਂ ਹੱਕ ਲੈਣਾ ਵਾ ਤੇ ਲੈਣਾ ਜਾਣਦੇ ਆ। ਇਸ ਕਰਕੇ ਮੈਂ ਸਾਰਿਆਂ ਨੂੰ ਇਹ ਗੱਲ ਆਖਾਂਗਾ ਕਿ ਜੇ ਤੇ ਇਹ ਸਹੀ ਤਰੀਕੇ ਨਾਲ ਚੱਲਦੇ ਰਹੇ ਤੇ ਠੀਕ ਆ, ਨਹੀਂ ਤੇ ਥੋੜੇ ਦਿਨਾਂ ਦੇ ਵਿੱਚ ਵੱਡੇ ਪੱਧਰ ਤੇ ਐਸੇ ਜਗ੍ਹਾ ਤੇ ਇੰਸਪੈਕਟਰ ਦੇ ਬੂਹੇ ਦੇ ਅੱਗੇ ਵੱਡੇ ਪੱਧਰ ਤੇ ਧਰਨਾ ਦਿੱਤਾ ਜਾਏਗਾ। ਫਿਰ ਅਸੀਂ ਡੀਸੀ ਤੋਂ ਘਾਟੇ ਤੇ ਉੱਠਣਾ ਨਹੀਂ, ਚਾਹੇ ਕੁਝ ਵੀ ਹੋ ਜਾਏ। ਐਸ ਗੱਡੀ ਦਾ ਵੇਖੋ ਜੀ, ਅਜੇ ਤੱਕ ਇਹ ਤੁਸੀਂ ਵੇਖ ਲਓ ਵੀ ਜੇ ਤੇ ਇਹਨਾਂ ਲੋਕਾਂ ਨੇ ਲੈਣੀ ਹੈ ਕਣਕ ਤੇ ਫਿਰ ਠੀਕ ਆ। ਹਾਂ ਵੀ ਤੁਸੀਂ ਇਹ ਗੰਦੀ ਕਣਕ ਲੈਣੀ ਆ? ਹਾਂਜੀ,
ਮਿੱਟੀ ਨਿਰੀ ਆ, ਨਿਰੀ ਮਿੱਟੀ ਲੈਣੀ ਤਾਂ ਫਾਇਦਾ ਕੀ?
ਇੰਸਪੈਕਟਰ ਇਹ ਚੀਜ਼ ਵੱਲ ਧਿਆਨ ਦੇਵੇ, ਇਹ ਗੱਡੀ ਨੂੰ ਵਾਪਸ ਕਰਕੇ ਤੁਰੰਤ ਇੱਕ ਦੋ ਦਿਨ ਦੇ ਵਿੱਚ ਹੀ ਇਹ ਜਿਹੜੀ ਕਣਕ ਆ ਇਹਨਾਂ ਨੂੰ ਮਿਲਣੀ ਚਾਹੀਦੀ ਆ।
Live Tej channel ਦੇ ਲਈ ਕਲਾਨੌਰ ਤੋਂ ਮਨਦੀਪ ਸਿੰਘ ਕਲਾਨੌਰ ਦੀ ਵਿਸ਼ੇਸ਼ ਰਿਪੋਰਟ।